ਬੇਟੇ, ਕੀ ਨਾਮ ਹੈ ਤੁਹਾਡਾ?
ਭੁਵਨ ਅਰੋੜਾ।
ਭੁਵਨ ਅਰੋੜਾ। ਭੁਵਨ, ਕਿੰਨੀ ਕੁ ਉਮਰ ਹੋਊਗੀ ਤੁਹਾਡੀ?
ਤੇਰਾਂ ਸਾਲ।
ਤੇ ਕਦੋਂ ਤੋਂ ਲਗਾਉਣੀਆਂ ਸ਼ੁਰੂ ਕਰਤੀਆਂ ਸੀ ਰੱਖੜੀਆਂ ਦਾ ਸਟਾਲ?
ਇਹ ਪਰਸੋਂ ਤੋਂ।
ਪਰਸੋਂ। ਕੁਛ ਵਿਕੀਆਂ? ਮੈਨੂੰ ਐ ਦੱਸੋ, ਇਸ ਸਾਲ ਰੱਖੜੀ ਲਗਾਈ ਹੈ ਜਾਂ ਪਹਿਲਾਂ ਵੀ ਪਿਛਲੇ ਸਾਲ ਵੀ ਲਗਾਈਆਂ ਸੀ?
ਹਰ ਸਾਲ ਲਗਾਈ ਦੀ ਹੈ।
ਪਾਪਾ ਪੂਰੇ ਹੋ ਗਏ ਹਨਾ?
ਹਾਂਜੀ।
ਕੀ ਹੋਇਆ ਸੀ?
ਅਟੈਕ ਆਇਆ ਸੀ ਉਹਨਾਂ ਨੂੰ, ਬਾਹਰ ਸੀਗੇ ਤੇ ਉੱਥੇ ਗੁਰਦੁਆਰੇ ਸੇਵਾ ਕਰਨ ਦੇ ਸੀਗੇ, ਉੱਥੇ ਅਟੈਕ ਆਇਆ ਸੀਗਾ। ਹੁਣ ਜੋ ਕੁਛ ਕਰਦੇ ਆ ਸਾਡੇ ਵੱਡੇ ਪਾਪਾ ਹੀ ਕਰਦੇ ਨੇ।
ਰੱਖੜੀ ਤੋਂ ਇਲਾਵਾ, ਜਿਵੇਂ ਹੁਣ ਰੱਖੜੀ ਖਤਮ ਹੋ ਜਾਣੀ ਆ, ਫਿਰ ਇਸ ਤੋਂ ਇਲਾਵਾ ਕੀ ਕਰਨਾ ਤੁਸੀਂ? ਜਦੋਂ ਪਾਪਾ ਪੂਰੇ ਹੋਏ ਉਦੋਂ ਕਿੰਨੇ ਸਾਲ ਦੇ ਸੀ ਤੁਸੀਂ?
ਮੈਂ ਉਦੋਂ ਦਸ ਸਾਲ ਦਾ ਸੀਗਾ।
ਘਰ 'ਚ ਕੌਣ ਕੌਣ ਹੈ?
ਘਰ ਦੇ ਵਿੱਚ ਜੁਆਇੰਟ ਫੈਮਿਲੀ ਏ, ਵੱਡੇ ਪਾਪਾ ਤੇ ਇੱਕ ਉਹਨਾਂ ਦੀ ਕੁੜੀ ਏ, ਇੱਕ ਬ੍ਰਦਰ ਏ ਮੇਰਾ, ਦੋ ਸਿਸਟਰ ਨੇ।
ਇਹ ਵੀ ਹੁਣ ਰੱਖੜੀ ਵਿਕਣੀ ਆ ਹਨਾ ਜਾਂ ਵਿਕ ਰਹੀ ਆ, ਜਿਹੜੇ ਉਹ ਪੈਸੇ ਆ ਫਿਰ ਉਹ ਤੁਸੀਂ ਕੀ ਕਰਦੇ ਹੋ?
ਉਹ ਜਿੱਦਾਂ ਹੁਣ ਦੁਕਾਨ ਤੇ ਥੋੜ੍ਹੇ ਬਹੁਤੇ ਲਾਈਦੇ ਆ, ਸਮਾਨ ਲਿਆਈਦਾ ਏ ਤੇ ਬਾਕੀ ਘਰ ਦਾ ਖਰਚਾ ਨਿਕਲ ਜਾਂਦਾ ਏ। ਤੇ
ਮੰਮੀ ਕੋਈ ਕੰਮ ਕਰਦੇ ਨੇ?
ਨਹੀਂ, ਮੰਮੀ ਘਰੇ।
ਮੰਮੀ ਤੇ ਕਹਿੰਦੇ ਹੋਣੇ ਮੇਰਾ ਸ਼ੇਰ ਪੁੱਤ ਹੈ।
ਹਾਂਜੀ ਹਾਂਜੀ।
ਅਮਰੀਕਾ ਗਏ ਸੀ, ਉਹ ਵੀ ਕਰਜ਼ਾ ਚੁੱਕ ਕੇ ਭੇਜਿਆ ਜੀ ਉਹਨਾਂ ਨੂੰ। ਤੇ ਉੱਥੇ ਰਹਿਣ ਜਾਂਦਿਆਂ ਪਹਿਲਾਂ ਉੱਥੇ ਬਿਮਾਰ ਹੋ ਗਏ, ਫਿਰ ਠੀਕ ਹੋ ਗਏ ਤੇ ਅੱਜ ਤੋਂ ਕੋਈ ਤਿੰਨ ਕੁ ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਗਈ ਬਾਹਰ। ਉੱਥੇ ਰੈਸਟੋਰੈਂਟ ਦਾ ਕੰਮ ਕਰਦੇ ਸੀ ਉਹ ਤੇ ਅਚਾਨਕ ਹੀ ਉਹਨਾਂ ਨੂੰ ਕੰਮ ਕਰਦਿਆਂ ਕਰਦਿਆਂ ਅਟੈਕ ਜਿਹਾ ਆਇਆ ਤੇ ਉਹ ਪਿੱਛੇ ਦੇ ਪਿੱਛੇ ਡਿੱਗ ਪਏ ਕਿਤੇ ਕੜਾਈ ਦੇ ਵਿੱਚ ਜਿੱਦਾਂ।
ਕੜਾਈ ਸੀ ਪਿੱਛੇ ਤੇਲ ਦੀ?
ਪਿੱਛੇ ਤੇਲ ਦੀ ਕੜਾਈ ਸੀ, ਹਾਂਜੀ।
ਕੀ ਕੁਝ ਬਣ ਰਿਹਾ ਸੀ ਉੱਥੇ?
ਹਾਂਜੀ ਹਾਂਜੀ, ਜਿੱਦਾਂ ਉੱਥੇ ਮੇਲਾ ਲੱਗ ਗਿਆ ਸੀ ਉੱਥੇ, ਜਿੱਦਾਂ ਇੱਥੇ ਬੇਗੋਵਾਲ ਮੇਲਾ ਲੱਗਦਾ ਨਾ ਬਾਬਾ ਪ੍ਰੇਮ ਸਿੰਘ ਦਾ, ਉੱਥੇ ਵੀ ਇੱਦਾਂ ਮੇਲਾ ਮਨਾਉਂਦੇ ਨੇ ਉਹ, ਤੇ ਉੱਥੇ ਸੇਵਾ ਕਰ ਰਿਹਾ ਸੀ ਤੇ ਉੱਥੇ ਪਿੱਛੇ ਦੇ ਪਿੱਛੇ ਗਿਰ ਗਿਆ, ਉੱਥੇ ਉੱਥੇ ਦੀ ਸਪੋਰਟ ਹੀ ਡੈਥ ਹੋ ਗਈ ਉਹਨਾਂ ਦੀ। ਤੇ ਜੀ ਮਤਲਬ ਕੋਸ਼ਿਸ਼ ਬਥੇਰੀ ਕੀਤੀ ਕਿ ਇਹਨਾਂ ਬੱਚੇ ਉੱਥੇ ਚੱਲ ਜਾਣ, ਪਰ ਮਹੀਨਾ ਡੇਢ ਮਹੀਨਾ ਉਹਨਾਂ ਦੀ ਡੈੱਡ ਬੋਡੀ ਉੱਥੇ ਰਹੀ ਹੈ। ਪਰ ਉਦੋਂ ਕਰੋਨਾ ਚੱਲਦਾ ਸੀ, ਕਰੋਨਾ ਦੇ ਕਰਕੇ ਉਹਨਾਂ ਦੀ ਫਿਰ ਗੱਲ ਨਹੀਂ ਬਣੀ ਕਿਸੇ ਬੱਚੇ ਦੀ, ਫਿਰ ਉਹਨਾਂ ਨੂੰ ਸੰਸਕਾਰ ਉੱਥੇ ਹੀ ਕਰਨਾ ਪਿਆ। ਉੱਥੇ ਸੰਸਕਾਰ ਕੀਤਾ, ਫਿਰ ਫੁੱਲ ਇੱਥੇ ਆਏ ਸੀ ਉਹਨਾਂ ਦੇ। ਮੈਨੂੰ ਵੀ ਪਿੱਛੇ ਜਿਹਾ ਸਾਲ ਕੁ ਹੋਇਆ, ਮੈਨੂੰ ਵੀ ਅਟੈਕ ਹੋ ਗਿਆ, ਮੇਰੇ ਵੀ ਆਪਣੇ ਸਟੰਟ ਪਿਆ ਤੇ ਮੈਨੂੰ ਬਾਅਦ 'ਚ ਹੁਣ ਫੇਰ ਮੈਂ ਟੈਸਟ ਕਰਵਾਇਆ ਤੇ ਮੈਨੂੰ ਫੇਰ ਡਾਕਟਰ ਨੇ ਕਹਿ ਦਿੱਤਾ ਕਿ ਤੁਹਾਡੇ ਇੱਕ ਸਟੰਟ ਹੋਰ ਪੈਣਾ। ਹਾਂਜੀ, ਇਹ ਦੁਕਾਨ ਮੇਰੀ ਹੈ, ਪਰ ਕਿਰਾਏ ਤੇ ਆ ਦੁਕਾਨ ਇਹ।
ਕਿੰਨਾ ਕੁ ਕਿਰਾਇਆ ਜਾਂਦਾ ਹੋਣਾ ਮਹੀਨੇ ਦਾ?
ਹਜ਼ਾਰ ਰੁਪਏ ਕਿਰਾਇਆ ਮਹੀਨੇ ਦਾ ਇੱਥੇ ਦਾ।
ਇੰਨਾ ਸਮਾਨ ਵਿਕ ਜਾਂਦਾ, ਕਿਰਾਇਆ ਨਿਕਲਦਾ?
ਬਸ ਇੱਦਾਂ ਹੀ ਟਾਈਮ ਪਾਸ ਕਰਨੇ, ਮੈਂ ਕਰਨਾ ਕੀ ਹੁਣ।
R P D twenty four ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ੀਤਲ ਠਾਕੁਰ। ਕਿਸਮਤ ਦੀਆਂ ਖੇਡਾਂ ਹੁੰਦੀਆਂ ਨੇ ਜ਼ਿੰਦਗੀ ਦੇ ਵਿੱਚ। ਕੋਈ ਜੰਮਦਾ ਹੀ ਚਾਂਦੀ ਦੇ ਚਮਚਿਆਂ ਦੇ ਵਿੱਚ ਦੁੱਧ ਪੀਂਦਾ ਹੈ ਤੇ ਕਿਸੇ ਦੇ ਕੋਲ ਚਾਂਦੀ ਦੇ ਚਮਚੇ ਵੀ ਖੋਏ ਜਾਂਦੇ ਨੇ ਤੇ ਉਹ ਮਜਬੂਰੀ ਦੇ ਵਿੱਚ ਜ਼ਿੰਦਗੀ ਨੂੰ ਜੀਣ ਦੇ ਲਈ ਕੀ ਕੁਝ ਉਸ ਨੂੰ ਕਰਨਾ ਪੈਂਦਾ ਹੈ, ਉੱਥੇ ਜ਼ਿੰਦਗੀ ਦੱਸਦੀ ਹੈ ਕਿ ਜ਼ਿੰਦਗੀ ਕਿਸ ਭਾਅ ਪਈ ਹੈ। ਅੱਜ ਸਾਡੀ ਟੀਮ ਪਹੁੰਚੀ ਹੈ ਪਿੰਡ ਭੁਲੱਥ, ਪਿੰਡ ਭੁਲੱਥ ਦੇ ਵਿੱਚ ਭੋਗਪੁਰ ਅੱਡੇ ਦੇ ਉੱਤੇ, ਜਿੱਥੇ ਇੱਕ ਬਾਰਾਂ ਤੋਂ ਤੇਰਾਂ ਸਾਲ ਦੀ ਉਮਰ ਦਾ ਬੱਚਾ ਰੱਖੜੀ ਦੇ ਇਸ ਪਵਿੱਤਰ ਤਿਉਹਾਰ ਦੇ ਉੱਤੇ ਰੱਖੜੀਆਂ ਦਾ ਸਟਾਲ ਲਗਾ ਕੇ ਬੈਠਾ ਹੈ। ਤੇ ਗੱਲਬਾਤ ਕਰਦੇ ਹਾਂ ਇਸ ਬੱਚੇ ਦੇ ਨਾਲ ਕਿ ਕੀ ਕੁਝ ਇਸ ਦੇ ਪਰਿਵਾਰ ਦੇ ਵਿੱਚ ਹੋਇਆ, ਕੀ ਕੁਝ ਵਾਪਰਿਆ, ਕਿਸ ਤਰੀਕੇ ਦੇ ਨਾਲ ਇਸ ਬੱਚੇ ਦੇ ਦਿਮਾਗ ਦੇ ਵਿੱਚ ਇਹ ਖਿਆਲ ਆਇਆ ਕਿ ਕਿਉਂ ਨਾ ਮੈਂ ਇਸ ਤਰ੍ਹਾਂ ਮਿਹਨਤ ਕਰਕੇ ਕੁਝ ਕਮਾ ਸਕਾਂ। ਵੈਸੇ ਮਿਹਨਤ ਕਰਨ ਵਾਲਿਆਂ ਦੀ ਕਹਿੰਦੇ ਕਦੇ ਹਾਰ ਨਹੀਂ ਹੁੰਦੀ। ਸੋ ਇਹ ਬੱਚੇ ਨੇ ਸਾਬਤ ਕਰ ਰਿਹਾ ਹੈ ਕਿ ਮਿਹਨਤ ਦੇ ਨਾਲ ਸਭ ਕੁਝ ਕਮਾਇਆ ਜਾ ਸਕਦਾ ਹੈ। ਬੇਟੇ, ਕੀ ਨਾਮ ਹੈ ਤੁਹਾਡਾ?
ਭੁਵਨ ਅਰੋੜਾ।
ਭੁਵਨ ਅਰੋੜਾ। ਭੁਵਨ, ਕਿੰਨੀ ਕੁ ਉਮਰ ਹੋਊਗੀ ਤੁਹਾਡੀ?
ਤੇਰਾਂ ਸਾਲ।
ਤੇਰਾਂ ਸਾਲ ਹੈ। ਤੇ ਆ ਰੱਖੜੀਆਂ ਤੁਸੀਂ ਅੱਜ ਇੱਥੇ ਲਗਾਈਆਂ ਹੋਈਆਂ?
ਇਹ ਸਾਡੀ ਦੁਕਾਨ ਏ ਤੇ ਨਾਲ ਇੱਥੇ ਰੱਖੜੀਆਂ ਲਾਈਆਂ ਨੇ ਬਾਹਰ।
ਹੂੰ। ਅੱਛਾ, ਤੇ ਕਦੋਂ ਤੋਂ ਲਗਾਉਣੀਆਂ ਸ਼ੁਰੂ ਕਰਤੀਆਂ ਸੀ ਰੱਖੜੀਆਂ ਦਾ ਸਟਾਲ?
ਇਹ ਪਰਸੋਂ ਤੋਂ।
ਪਰਸੋਂ। ਕੁਛ ਵਿਕੀਆਂ?
ਹਾਂਜੀ।
ਕਿੰਨੀਆਂ ਕੁ ਵਿਕ ਜਾਂਦੀਆਂ?
ਰੋਜ਼ ਦੀਆਂ ਹਜ਼ਾਰ ਬਾਰਾਂ ਸੌ ਦੀਆਂ।
ਲੱਗ ਜਾਂਦੀਆਂ ਹਨਾ, ਭੁਵਨ ਤੋਂ ਲੈ ਲੈਂਦੇ ਨੇ ਸਾਰੇ। ਅੱਛਾ ਭੁਵਨ, ਮੈਨੂੰ ਐ ਦੱਸੋ, ਇਸ ਸਾਲ ਰੱਖੜੀ ਲਗਾਈ ਹੈ ਜਾਂ ਪਹਿਲਾਂ ਵੀ ਪਿਛਲੇ ਸਾਲ ਵੀ ਲਗਾਈਆਂ ਸੀ?
ਹਰ ਸਾਲ ਲਗਾਈ ਦੀ ਹੈ।
ਹਰ ਸਾਲ। ਕਿੰਨੇ ਸਾਲ ਹੋ ਗਏ?
ਸਾਲ ਜਦੋਂ ਦੀ ਰੱਖੜੀ ਚੱਲਣ ਦੀ ਹੈ।
ਰੱਖੜੀ ਤੇ ਬਹੁਤ ਸਦੀਆਂ ਦੀ ਚੱਲਦੀ ਹੈ ਭੁਵਨ, ਤੇਰੀ ਤਾਂ ਉਮਰ ਹੀ ਤੇਰਾਂ ਸਾਲ ਹੈ।
ਨਹੀਂ, ਪਾਪਾ ਲਗਾਉਂਦੇ ਸੀਗੇ।
ਅੱਛਾ, ਪਾਪਾ ਪੂਰੇ ਹੋ ਗਏ ਹਨਾ?
ਹਾਂਜੀ।
ਕੀ ਹੋਇਆ ਸੀ?
ਅਟੈਕ ਆਇਆ ਸੀ ਉਹਨਾਂ ਨੂੰ, ਬਾਹਰ ਸੀਗੇ ਤੇ ਉੱਥੇ ਗੁਰਦੁਆਰੇ ਸੇਵਾ ਕਰਨ ਦੇ ਸੀਗੇ, ਉੱਥੇ ਅਟੈਕ ਆਇਆ ਸੀਗਾ।
ਹੂੰ।
ਹੁਣ ਜੋ ਕੁਛ ਕਰਦੇ ਆ ਸਾਡੇ ਵੱਡੇ ਪਾਪਾ ਹੀ ਕਰਦੇ ਨੇ।
ਵੱਡੇ ਪਾਪਾ ਚਾਚਾ ਜੀ ਕਿ ਤਾਇਆ ਜੀ?
ਤਾਇਆ ਜੀ।
ਅੱਛਾ, ਤੇ ਭੁਵਨ, ਇਸ ਤੋਂ ਇਲਾਵਾ, ਰੱਖੜੀ ਤੋਂ ਇਲਾਵਾ, ਜਿਵੇਂ ਹੁਣ ਰੱਖੜੀ ਖਤਮ ਹੋ ਜਾਣੀ ਆ, ਫਿਰ ਇਸ ਤੋਂ ਇਲਾਵਾ ਕੀ ਕਰਨਾ ਤੁਸੀਂ?
ਫਿਰ ਦੁਕਾਨ ਤੇ ਦੀਵਾਲੀ ਤੇ ਕਰੋਕਰੀ ਲਗਾਈ ਦੀ ਆ ਤੇ ਬਾਹਰ ਪਟਾਕੇ ਲਗਾਈ ਦੇ ਆ ਤੇ ਹੋਲੀ ਵੀ ਲਗਾਈ ਦੀ ਆ।
ਹਾਂ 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 ਹਾਂ। ਤੇ ਭੁਵਨ ਪੜ੍ਹਾਈ ਵੀ ਕਰਦਾ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦਾ?
ਛੇਵੀਂ 'ਚ।
ਛੇਵੀਂ 'ਚ ਪੜ੍ਹਦਾ। ਭੁਵਨ, ਸਕੂਲ ਜਾਂਦੇ ਹੋ, ਫਿਰ ਕਿੱਦਾਂ ਕਰਦੇ ਹੋ ਕੰਮ?
ਸਕੂਲੋਂ ਆ ਕੇ ਇਹ ਸ਼ੌਂਕ ਹੈ ਮੈਨੂੰ ਕਿ ਮੈਂ ਕੰਮ ਕਰਾਂ, ਦੁਕਾਨ ਤੇ ਬਹਿਣਾ ਮੇਰਾ ਸ਼ੌਂਕ ਹੈ ਇੱਕ।
ਹਾਂ ਹਾਂ। ਜਦੋਂ ਪਾਪਾ ਪੂਰੇ ਹੋਏ ਉਦੋਂ ਕਿੰਨੇ ਸਾਲ ਦੇ ਸੀ ਤੁਸੀਂ?
ਮੈਂ ਉਦੋਂ ਦਸ ਸਾਲ ਦਾ ਸੀਗਾ।
ਘਰ 'ਚ ਕੌਣ ਕੌਣ ਆ?
ਘਰ ਦੇ ਵਿੱਚ ਜੁਆਇੰਟ ਫੈਮਿਲੀ ਏ, ਵੱਡੇ ਪਾਪਾ ਤੇ ਇੱਕ ਉਹਨਾਂ ਦੀ ਕੁੜੀ ਏ, ਇੱਕ ਬ੍ਰਦਰ ਏ ਮੇਰਾ, ਦੋ ਸਿਸਟਰ ਨੇ।
ਹੂੰ ਹੂੰ ਹੂੰ। ਮੈਨੂੰ ਇਹ ਦੱਸੋ, ਪਾਪਾ ਦੀ ਯਾਦ ਆਉਂਦੀ ਹੁੰਦੀ?
ਹਾਂਜੀ, ਆਉਂਦੀ ਹੈ।
ਯਾਦ ਹੈ ਪਾਪਾ ਦੇ ਬਾਰੇ? ਤੁਸੀਂ ਦਸ ਸਾਲ ਦੇ ਸੀਗੇ ਨਾ?
ਹਾਂਜੀ।
ਕੀ ਕੀ ਯਾਦ ਹੈ ਪਾਪਾ ਦਾ?
ਕਿ ਪਾਪਾ ਜਦੋਂ ਗਏ ਸੀਗੇ ਬਾਹਰ, ਮੈਨੂੰ ਕਹਿ ਕੇ ਗਏ ਸੀਗੇ ਕਿ ਮੈਂ ਚਿੰਤਪੁਰਨੀ ਚੱਲਿਆ ਵਾਂ ਮਾਤਾ ਤੇ, ਤੇ ਮੈਂ ਬਾਅਦ ਵਿੱਚ ਆ ਜਾਵਾਂਗਾ ਤੇਰੇ ਤੋਂ।
ਹੂੰ
ਫਿਰ ਬਾਅਦ ਵਿੱਚ ਬਾਅਦ 'ਚ ਮੈਨੂੰ ਪਤਾ ਲੱਗਾ ਕਿ ਬਾਹਰ ਚੱਲ ਗਏ ਨੇ।
ਹੂੰ। ਅੱਛਾ, ਪਾਪਾ ਬਾਹਰ ਦਾ ਦੱਸ ਕੇ ਨਹੀਂ ਸੀ ਗਏ?
ਹਾਂਜੀ।
ਜਾਣ ਨਹੀਂ ਸੀ ਦੇਣਾ ਫਿਰ? ਹੁਣ ਯਾਦ ਆਉਂਦੀ ਹੈ?
ਆਂਦੀ।
ਕਿਹੜੀ ਕਿਹੜੀ ਗੱਲ ਯਾਦ ਆਉਂਦੀ ਉਹਨਾਂ ਦੀ?
ਸਾਰੀਆਂ ਹੀ।
ਫਿਰ ਵੀ
ਸਾਰੀਆਂ ਹੀ।
ਕੋਈ ਇੱਕ ਗੱਲ।
ਆਹੀ ਆਂਦੀ ਹੈ ਕਿ ਇਹ ਕਹਿ ਕੇ ਗਏ ਸੀਗੇ ਕਿ ਮੈਂ ਚੱਲਿਆ ਵਾਂ।
ਹਾਂ।
ਤੇ ਬਾਅਦ ਚ ਤਾਂ ਵਾਪਸ ਨਹੀਂ ਆਏ?
ਹਾਂਜੀ।
ਫੇਰ ਹੁਣ?
ਫੇਰ ਕੀ, ਤਾਇਆ ਜੀ ਕਰਦੇ ਹੁਣ।
ਹੂੰ
ਪਾਪਾ ਦੀ ਕਮੀ ਨਹੀਂ ਹੋਣ ਦਿੰਦੇ।
ਹੂੰ
ਜਿੱਦਾਂ ਪਾਪਾ ਪਿਆਰ ਕਰਦੇ ਸੀ, ਉੱਦਾਂ ਹੀ ਕਰਦੇ ਆ।
ਜਿਹੜੇ ਭੁਵਨ ਬੱਚੇ ਪੜ੍ਹਦੇ ਨੇ ਤੁਹਾਡੇ ਨਾਲ ਦੇ, ਹਨਾ, ਤੁਹਾਡੀ ਕਲਾਸ 'ਚ ਵੀ ਬੱਚੇ ਤੁਹਾਡੇ ਹਾਣ ਦੇ ਪੜ੍ਹਦੇ ਆ ਜਾਂ ਹੋਰ ਵੱਡੇ ਵੀ ਨੇ, ਛੋਟੇ ਵੀ ਨੇ, ਭੁਵਨ ਉਹਨਾਂ ਨੂੰ ਕੀ ਸੁਨੇਹਾ ਦਿੰਦਾ, ਕੀ ਕਹਿਣਾ ਚਾਹੁੰਦਾ?
ਕਿ ਤੁਸੀਂ ਵੀ ਕੰਮ ਕਰੋ, ਮਾੜੀ ਸੰਗਤ 'ਚ ਨਾ ਪਵੋ।
ਹਾਂ ਹਾਂ। ਭੁਵਨ, ਆ ਰੱਖੜੀ ਜਿਹੜੀ ਤੁਸੀਂ ਹੁਣ ਵੇਚ ਰਹੇ ਹੋ, ਕਿੰਨੇ ਦੀ ਖਰੀਦੀ ਹੈ?
ਇਹ ਖਰੀਦੀ ਏ ਪੰਦਰਾਂ ਵੀਹ ਹਜ਼ਾਰ ਰੁਪਏ ਦੀ ਹੈਗੀ ਆ।
ਹਾਂ ਹਾਂ। ਲੱਗ ਜਾਊਗੀ, ਉਮੀਦ ਹੈ?
ਹਾਂਜੀ।
ਦਿਲ ਕਿੱਦਾਂ ਕੀਤਾ ਕਿ ਮੈਂ ਵੀ ਦੁਕਾਨ ਤੇ ਬੈਠਾਂ? ਪਾਪਾ ਦੀ ਪਾਪਾ ਦੇ ਜਾਣ ਤੋਂ ਬਾਅਦ ਮਨ ਕੀਤਾ?
ਪਹਿਲੋਂ ਵੀ ਮੇਰਾ ਮਨ ਕਰਦਾ ਸੀਗਾ, ਜਦੋਂ ਪਾਪਾ ਹੁੰਦੇ ਸੀਗੇ।
ਹਾਂ ਹੂੰ
ਪਹਿਲੋਂ ਸਾਡੀ ਕਮਰਾਵਾਂ ਦੁਕਾਨ ਸੀ, ਉੱਥੇ ਵੀ ਮੈਂ ਬਹਿੰਦਾ ਹੁੰਦਾ ਸੀਗਾ।
ਹੂੰ
ਜਦੋਂ ਮੈਂ ਐਡਾ ਕੁ ਸੀ ਨਾ, ਪੰਜ ਕੁ ਸਾਲਾਂ ਦਾ, ਉਦੋਂ ਹੀ ਦੁਕਾਨ 'ਤੇ ਬਹਿਣਾ ਸ਼ੁਰੂ ਕੀਤਾ ਸੀ।
ਅੱਛਾ। ਭੁਵਨ, ਦੋਸਤ ਮਿੱਤਰ ਕਹਿੰਦੇ ਨਹੀਂ ਆ ਕਿ ਆ ਤੂੰ ਕਿਹੜੇ ਕੰਮ ਲੱਗਾ ਹੋਇਆ ਆ, ਚੱਲ ਆਪਾਂ ਖੇਡਦੇ ਆ, ਛੱਡ ਪਰਾਂ?
ਮੈਂ ਜਾਂਦਾ ਹੀ ਨਹੀਂ ਉਹਨਾਂ ਦੇ ਨਾਲ, ਘੱਟ ਹੀ ਖੇਡਦਾ ਵਾਂ।
ਹਾਂ
ਮੈਂ ਸਕੂਲੇ ਖੇਡ ਆਉਂਦਾ ਵਾਂ, ਘਰੇ ਨਹੀਂ ਆ ਕੇ ਖੇਡੀਦਾ।
ਹਾਂ।
ਸਕੂਲੋਂ ਆ ਕੇ ਫਿਰ ਦੁਕਾਨ 'ਤੇ, ਫਿਰ ਬਾਅਦ 'ਚ ਰਾਤ ਨੂੰ ਘਰੇ ਜਾਂਦਾ ਵਾਂ ਦੁਕਾਨ ਵਧਾ ਕੇ।
ਤੇ ਭੁਵਨ, ਅਹ, ਜਿੰਨੀ ਵੀ ਹੁਣ ਰੱਖੜੀ ਵਿਕਣੀ ਆ ਹਨਾ, ਜਾਂ ਵਿਕ ਰਹੀ ਆ, ਜਿਹੜੇ ਉਹ ਪੈਸੇ ਆ, ਫਿਰ ਉਹ ਤੁਸੀਂ ਕੀ ਕਰਦੇ ਹੋ?
ਉਹ ਜਿੱਦਾਂ ਹੁਣ ਦੁਕਾਨ 'ਤੇ ਥੋੜ੍ਹੇ ਬਹੁਤੇ ਲਾਈਦੇ ਆ, ਸਮਾਨ ਲਿਆਈਦਾ ਏ ਅਤੇ ਬਾਕੀ ਘਰ ਦਾ ਖਰਚਾ ਨਿਕਲ ਜਾਂਦਾ ਏ।
ਹਾਂ ਹਾਂ।
ਅਤੇ ਬਾ ਨਹੀਂ, ਮੰਮੀ ਘਰੇ।
ਮੰਮੀ ਕੋਈ ਕੰਮ ਕਰਦੇ ਨੇ? ਹਾਂ। ਮੰਮੀ ਤਾਂ ਕਹਿੰਦੇ ਹੋਣੇ ਮੇਰਾ ਸ਼ੇਰ ਪੁੱਤ ਹੈ।
ਹਾਂਜੀ।
ਹੈਂ?
ਹਾਂਜੀ, ਕਹਿੰਦੇ ਨੇ।
ਕਹਿੰਦੇ ਮੰਮੀ? ਹਾਂ। ਕੀ ਕਰਨਾ ਵੱਡੇ ਹੋ ਕੇ?
ਬਾਹਰ ਜਾਣਾ ਹੈ।
ਬਾਹਰ ਜਾਣਾ? ਕਿਹੜੇ ਮੁਲਕ?
ਅਮਰੀਕਾ।
ਅਮਰੀਕਾ ਜਾਣਾ। ਪਾਪਾ ਵੀ ਉੱਥੇ ਗਏ ਸੀ?
ਹਾਂਜੀ।
ਤੇ ਭੁਵਨ, ਇਹ ਦੱਸੋ ਪੜ੍ਹਾਈ ਦੇ ਵਿੱਚ ਕਿੰਨੇ ਕੁ ਹੁਸ਼ਿਆਰ ਹੋ?
ਹੁਸ਼ਿਆਰ ਘੱਟ ਹੀ ਆ।
ਹੂੰ। ਕਿਹੜਾ ਸਬਜੈਕਟ ਚੰਗਾ ਲੱਗਦਾ?
ਸਬਜੈਕਟ ਪੰਜਾਬੀ, ਇੰਗਲਿਸ਼, ਬਸ।
ਹੂੰ ਹੂੰ। ਤੇ ਪੇਪਰਾਂ ਦੇ ਦਿਨਾਂ ਦੇ ਵਿੱਚ ਦੁਕਾਨ ਤੇ ਬਹਿੰਦੇ ਹੋ ਆ ਕੇ?
ਬਹਿਨਾ ਵਾਂ, ਟਿਊਸ਼ਨ ਵੀ ਜਾਂਦਾ ਫਿਰ, ਫਿਰ ਟਿਊਸ਼ਨੋਂ ਆ ਕੇ ਛੇ ਵਜੇ ਫਿਰ ਦੁਕਾਨ 'ਤੇ।
ਅੱਜ ਸਕੂਲ ਨਹੀਂ ਗਏ?
ਅੱਜ ਛੁੱਟੀ ਕੀਤੀ ਆ।
ਕਿਉਂ?
ਅੱਜ ਜਾਣਾ ਸੀਗਾ ਕਿਤੇ।
ਰੱਖੜੀ ਤੱਕ ਛੁੱਟੀ ਕਰਨੀ ਹੈ?
ਨਹੀਂ, ਕੱਲ੍ਹ ਜਾਣਾ ਸਕੂਲੇ।
ਹਾਂ। ਤੇ ਜੇ ਕੱਲ ਸਕੂਲ ਜਾਓਗੇ, ਫਿਰ ਰੱਖੜੀ ਦੇ ਸਟਾਲ ਤੇ ਕਦੋਂ ਬੈਠਣਾ ਆ ਕੇ?
ਸ਼ਾਮੀ।
ਸ਼ਾਮ ਨੂੰ ਕਿੰਨੇ ਘੰਟੇ?
ਘੰਟੇ ਤਿੰਨ ਵਜੇ ਬਹਿ ਜਾਣਾ, ਫਿਰ ਰਾਤੀ ਨੌ ਦਸ ਵਜੇ ਜਾਈਦਾ।
ਹੂੰ। ਅੱਛਾ, ਜ਼ਿੰਦਗੀ ਸੌਖੀ ਆ ਕਿ ਔਖੀ ਹੈ?
ਔਖੀ ਆ।
ਹਾਂ। ਕਿੱਦਾਂ?
ਹਾਰਡ ਵਰਕ ਕਰਨਾ।
ਹੂੰ। ਮਿਹਨਤ ਕਰਨ ਤੋਂ ਭੁਵਨ ਘਬਰਾਉਂਦਾ ਨਹੀਂ ਹੈ? ਮਿਹਨਤ ਕਰਕੇ ਘਰ ਚੱਲ ਚੱਲ ਜਾਂਦਾ। ਅੱਛਾ, ਮੈਨੂੰ ਇਹ ਦੱਸ ਕਿਹੜੇ ਕਿਹੜੇ ਰੇਟ ਦੀ ਰੱਖੜੀ ਰੱਖੀ ਹੈ?
ਅਲੱਗ ਅਲੱਗ ਰੇਟ ਏ, ਜਿਹੜੀ ਬਾਜ਼ਾਰ ਸੌ ਦੀ ਮਿਲਦੀ, ਅਸੀਂ ਪੰਜਾਹ ਦੀ ਦੇਵਾਂਗੇ।
ਹਾਂ। ਅੱਛਾ, ਪੰਜਾਹ ਰੁਪਏ ਵਾਲੀ ਕਿਹੜੀ ਦਿਖਾ।
ਪੰਜਾਹ ਵਾਲੀ ਆਹ ਵਾਲੀ ਏ।
ਹਾਂ।
ਇੱਕ ਆਹ ਵੇ, ਇੱਕ ਆਹ ਬੱਚਿਆਂ ਵਾਲੀ, ਨਾਲ ਪੈਨ ਮਿਲੂਗਾ।
ਅੱਛਾ, ਇਹ ਚ ਪੈਨ ਵੀ ਆ?
ਹਾਂਜੀ, ਆਹ ਜਿਹੜਾ ਪੈਨ।
ਇਹ ਨਵੀਂ ਆਈ ਹੈ ਇਸ ਵਾਰੀ?
ਹਾਂਜੀ।
ਅੱਛਾ, ਇਹਦੇ ਅੰਦਰ ਪੈਨ ਨਿਕਲੂਗਾ?
ਆਹ ਪੈਨ ਆ ਰੱਖੜੀ।
ਅੱਛਾ, ਠੀਕ ਹੈ। ਤੇ ਜ਼ਿਆਦਾ ਕਿਹੜੀ ਡਿਮਾਂਡ ਆ, ਕਿਹੜੀ ਰੱਖੜੀ ਜ਼ਿਆਦਾ ਲੈ ਕੇ ਗਏ ਲੋਕੀ ਹੁਣ ਤੱਕ?
ਜ਼ਿਆਦਾ ਸਾਰੀਆਂ ਹੀ ਲੈ ਜਾਂਦੇ ਆ।
ਹਾਂ, ਤੇ ਭੁਵਨ ਨੂੰ ਕਿਹੜੀ ਪਸੰਦ ਹੈ ਇਹਨਾਂ ਸਾਰਿਆਂ ਚੋਂ ਸਭ ਤੋਂ ਸੋਹਣੀ?
ਸਾਰੀਆਂ ਹੀ, ਸਾਰੀਆਂ ਹੀ।
ਨਹੀਂ, ਮੇਰੇ ਵਾਸਤੇ ਕੱਢੇ ਨਾ ਭੁਵਨ ਕਿ ਆਹ ਦੀਦੀ ਸਭ ਤੋਂ ਸੋਹਣੀ ਹੈ।
ਆਹ ਵਾਲੀ।
ਅੱਛਾ, ਆਹ ਸੋਹਣੀ ਹੈ।
ਹਾਂਜੀ।
ਚੱਲ ਠੀਕ ਆ। ਤੇ ਵੱਖਰੇ ਵੱਖਰੇ ਰੇਟ ਆ, ਸਭ ਤੋਂ ਜ਼ਿਆਦਾ ਮਹਿੰਗੀ ਵਾਲੀ ਕਿਹੜੀ, ਕਿੰਨੇ ਰੇਟ ਦੀ ਹੋਊਗੀ ਰੱਖੜੀ?
ਸਭ ਤੋਂ ਮਹਿੰਗੀ ਆਹ ਹੀ ਆ।
ਕਿੰਨੇ ਦੀ?
ਪੰਜਾਹ ਦੀ।
ਸਭ ਤੋਂ ਮਹਿੰਗੀ ਪੰਜਾਹ ਦੀ?
ਹਾਂਜੀ।
ਅੱਛਾ, ਤੇ ਸਭ ਤੋਂ ਸਸਤੀ?
ਸਭ ਤੋਂ ਸਸਤੀ ਆਹ ਵਾਲੀ।
ਆਹ ਵਾਲਾ?
ਹਾਂਜੀ।
ਇਹ ਧਾਗਾ ਆ?
ਹਾਂਜੀ।
ਕਿੰਨੇ ਦਾ?
ਵੀਹ ਰੁਪਏ ਦਾ।
ਅੱਛਾ, ਦਸ ਰੁਪਏ ਦੀ ਵੀ ਹੈਗੀ ਆ?
ਦਸ ਰੁਪਏ ਦੀ ਵੀ ਹੈਗੀ।
ਤੇ ਫਿਰ ਸਭ ਤੋਂ ਸਸਤੀ ਤਾਂ ਦਸ ਵਾਲੀ ਹੋਈ। ਕਿਹੜੀ ਆ?
ਦਸ ਵਾਲੀ ਆਹ ਜਿਹੜੀ।
ਅੱਛਾ, ਇਹ ਆ, ਠੀਕ ਆ। ਆਪਣੀ ਭੈਣ ਤੋਂ ਕਿਹੜੀ ਬਣਵਾਉਣੀ ਆ?
ਆਹ ਵਾਲੀ।
ਆਹ ਵਾਲੀ ਬਣਵਾਉਣੀ ਆ, ਠੀਕ ਹੈ। ਤੇ ਹੁਣ ਤੇਰੇ ਵੱਡੇ ਪਾਪਾ ਤੇਰੇ ਨਾਲ ਹੁੰਦੇ ਦੁਕਾਨ ਤੇ?
ਹਾਂਜੀ।
ਰੱਖੜੀ ਤੋਂ ਇਲਾਵਾ ਪਟਾਕੇ ਵੀ ਲਗਾਉਂਦੇ ਹੋ?
ਹਾਂਜੀ, ਦੀਵਾਲੀ ਤੇ।
ਹੋਰ ਕੀ ਕੀ?
ਹੋਰ ਪਟਾਕੇ, ਹੋਲੀ ਦਾ ਸਮਾਨ ਲਾਈਦਾ ਹੈ।
ਹੂੰ
ਹੋਰ ਬੇਰੀਆਂ ਵਾਲੇ ਗੁਰਦੁਆਰੇ ਵਿਸਾਖੀ ਵੀ ਲਾਈਦੀ ਆ, ਉੱਥੇ ਖਿਡੌਣੇ ਖਿਡਾਣੇ ਲਾਈਦੇ ਆ।
ਹੂੰ ਹੂੰ
ਆ ਪਿੱਛੇ ਸਾਡੀ ਦੁਕਾਨ ਏ ਅਤੇ ਇੱਥੇ ਵੀ ਕਰੋਕਰੀ ਰੱਖੀ ਹੋਈ ਆ, ਖਿਡੌਣੇ ਵੀ ਰੱਖੇ ਆ, ਸਾਈਕਲਾਂ ਵੀ ਨੇ ਸਾਡੇ ਕੋਲ।
ਹੂੰ
ਹੋਰ ਹੋਰ ਵੀ ਇਲੈਕਟ੍ਰਿਕ ਚੀਜ਼ਾਂ ਹੋਰ ਵੀ ਹੈਗੀਆਂ ਨੇ।
ਹੂੰ ਭੁਵਨ ਨੂੰ ਸਮਾਨ ਵੇਚਣਾ ਆ ਗਿਆ ਪੂਰਾ ਗਾਹਕਾਂ ਨਾਲ ਗੱਲ ਕਰਨ ਦਾ?
ਹਾਂਜੀ।
ਕੀ ਕੀ ਕਹਿੰਦੇ ਹੁੰਦੇ ਗਾਹਕਾਂ ਨੂੰ ਆਪਾਂ?
ਕਿ ਤੁਸੀਂ ਚੀਜ਼ ਪਸੰਦ ਕਰ ਲਓ, ਰੇਟ ਬਾਅਦ 'ਚ ਕਰ ਲਾਂਗੇ।
ਸੋ ਤੁਸੀਂ ਵੇਖ ਰਹੇ ਹੋ ਇਹ ਤੇਰਾਂ ਸਾਲ ਦਾ ਬੱਚਾ ਜਿਹੜਾ ਕਿ ਪਿੰਡ ਭੁਲੱਥ ਅ, ਅੱਡਾ ਭੋਗਪੁਰ ਦੇ ਉੱਤੇ ਅ, ਰੱਖੜੀਆਂ ਦਾ ਸਟਾਲ ਲਗਾ ਕੇ ਬੈਠਾ ਹੋਇਆ। ਸੋ ਆਪਾਂ ਸਾਰੇ ਜਾਣੇ ਰਲ ਮਿਲ ਕੇ ਇਸ ਬੱਚੇ ਦੀ ਮਦਦ ਵੀ ਕਰੀਏ, ਕਿਉਂਕਿ ਇਸ ਬੱਚੇ ਨੇ ਹਿੰਮਤ ਕੀਤੀ ਹੈ ਕਿ ਉਹ ਆਪਣੇ ਪਰਿਵਾਰ ਨੂੰ ਜਿਹੜਾ ਹੈ ਕਮਾ ਕੇ ਖਵਾ ਸਕੇ, ਰੋਜ਼ੀ ਰੋਟੀ ਕਮਾ ਕਮਾ ਕੇ ਖਵਾ ਸਕੇ। ਹਾਲਾਂਕਿ ਬਾਲ ਮਜ਼ਦੂਰੀ ਦੇ ਅਸੀਂ ਹੱਕ ਵਿੱਚ ਨਹੀਂ ਆ। ਸੋ ਪਾਰਟ ਟਾਈਮ ਜਿਹੜਾ ਪੜ੍ਹਾਈ ਦੇ ਨਾਲ ਨਾਲ ਇਹ ਬੱਚਾ ਅ, ਦਿਨ ਤਿਉਹਾਰ ਦੇ ਉੱਤੇ ਸਟਾਲ ਦੇ ਉੱਤੇ ਚੀਜ਼ਾਂ ਵੇਚ ਕੇ ਆਪਣਾ ਘਰ ਪਰਿਵਾਰ ਚਲਾ ਰਿਹਾ। ਇਸ ਅਸੀਂ ਤੇਰਾਂ ਸਾਲ ਦੇ ਬੱਚੇ ਦੀ ਹਿੰਮਤ ਨੂੰ ਵੀ ਅ, ਸਲਾਮ ਕਰਦੇ ਹਾਂ। ਅ, ਬਹੁਤ ਸਾਰੇ ਘਰਾਂ ਦੇ ਵਿੱਚ ਬੱਚੇ ਇਹੋ ਜਿਹੇ ਵੀ ਨੇ ਜਿਨ੍ਹਾਂ ਦੇ ਮਾਂ-ਬਾਪ ਵੀ ਨੇ, ਬਹੁਤ ਕੁਝ ਕਮਾ ਕੇ ਵੀ ਦਿੰਦੇ ਨੇ, ਪਰ ਬੱਚੇ ਪੜ੍ਹਾਈ ਨਹੀਂ ਕਰਦੇ ਜਾਂ ਆਪਣੀ ਜ਼ਿੰਦਗੀ ਜਿਹੜੀ ਸਹੀ ਪਾਸੇ ਨਹੀਂ ਲਾਉਂਦੇ, ਬਲਕਿ ਗਲਤ ਸੰਗਤ ਦੇ ਵਿੱਚ ਫਸ ਕੇ ਅ, ਜਿਹੜੇ ਨੌਜਵਾਨ ਪੀੜ੍ਹੀ ਹੈ ਸਾਡੀ ਖਰਾਬ ਵੀ ਹੋ ਰਹੀ ਹੈ। ਪਰ ਇਹ ਬੱਚੇ ਨੇ ਅ, ਇਹ ਸਾਬਤ ਕੀਤਾ ਹੈ ਕਿ ਨਹੀਂ, ਅ, ਜ਼ਿੰਦਗੀ ਦੇ ਵਿੱਚ ਅ, ਚੰਗੀ ਸੰਗਤ ਕਰਕੇ ਜਾਂ ਚੰਗੇ ਕੰਮ ਕਰਕੇ ਵੀ ਤੁਸੀਂ ਜਿਹੜਾ ਕੁਝ ਨਵਾਂ ਕਰ ਸਕਦੇ ਹੋ। ਸੋ ਗੱਲਬਾਤ ਕਰਦੇ ਹਾਂ ਅ, ਬੱਚੇ ਦੇ ਚਾਚਾ ਜੀ ਦੇ ਨਾਲ। ਸੋ ਤੁਸੀਂ ਵੇਖਿਆ ਭੁਵਨ ਨਾਮ ਦਾ ਇਹ ਤੇਰਾਂ ਸਾਲਾਂ ਦਾ ਪੰਜਾਬੀ ਬੱਚਾ ਜੋ ਕਿ ਮਿਹਨਤ ਕਰ ਰਿਹਾ ਹੈ ਤੇ ਜਿਸ ਦੇ ਫਾਦਰ ਨਹੀਂ ਹੈ। ਫਾਦਰ ਦੇ ਜਾਣ ਤੋਂ ਬਾਅਦ ਜਾਂ ਕਹਿ ਲਓ ਕਿ ਜਿਸ ਤਰ੍ਹਾਂ ਵੀ ਜ਼ਿੰਮੇਦਾਰੀਆਂ ਦਾ ਅਹਿਸਾਸ ਇਸ ਬੱਚੇ ਨੂੰ ਬਾਰਾਂ ਤੇਰਾਂ ਸਾਲ ਦੀ ਉਮਰ ਦੇ ਵਿੱਚ ਹੋਇਆ। ਇਸ ਦੇ ਜਿਹੜਾ ਪਰਿਵਾਰ ਹੈ, ਉਸ ਦੇ ਵਿੱਚ ਇਹਦੇ ਤਾਇਆ ਜੀ, ਜੋ ਕਿ ਜੁਆਇੰਟ ਫੈਮਿਲੀ ਹੋਣ ਦੇ ਕਾਰਨ ਸਪੋਰਟ ਵੀ ਕਰਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹੋ ਜਿਹੇ ਹਾਲਾਤ ਜਦੋਂ ਖੜੇ ਹੋਏ ਤਾਂ ਹੋਇਆ ਕੀ ਸੀ ਅਸਲ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਸ਼ਵਨੀ ਕੁਮਾਰ ਜੀ।
ਅੱਛਾ, ਕੀ ਕਾਰਨ ਹੋਇਆ ਸੀਗਾ, ਕੀ ਹੋਇਆ ਸੀ ਭੁਵਨ ਦੇ ਪਿਤਾ ਜੀ ਨੂੰ?
ਉਹ ਜੀ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਗਏ, ਸੱਤ ਕੁ ਸਾਲ ਪਹਿਲਾਂ ਅਮਰੀਕਾ ਗਏ ਸੀ। ਉਹ ਵੀ ਕਰਜ਼ਾ ਚੁੱਕ ਕੇ ਭੇਜਿਆ ਜੀ ਉਹਨਾਂ ਨੂੰ।
ਹੂੰ ਹੂੰ
ਅਤੇ ਉੱਥੇ ਰਹਿਣ ਜਾਂਦਿਆਂ ਪਹਿਲਾਂ ਉੱਥੇ ਬਿਮਾਰ ਹੋ ਗਏ, ਫਿਰ ਠੀਕ ਹੋ ਗਏ ਅਤੇ ਅੱਜ ਤੋਂ ਕੋਈ ਤਿੰਨ ਕੁ ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਗਈ ਬਾਹਰ।
ਹੂੰ ਹੂੰ
ਉੱਥੇ ਰੈਸਟੋਰੈਂਟ ਦਾ ਕੰਮ ਕਰਦੇ ਸੀ ਉਹ, ਅਤੇ ਅਚਾਨਕ ਹੀ ਉਹਨਾਂ ਨੂੰ ਕੰਮ ਕਰਦਿਆਂ ਕਰਦਿਆਂ ਅਟੈਕ ਜਿਹਾ ਆਇਆ ਅਤੇ ਉਹ ਪਿੱਛੇ ਦੇ ਪਿੱਛੇ ਡਿੱਗ ਪਏ ਕਿਤੇ ਕੜਾਹੀ ਦੇ ਵਿੱਚ ਜਿੱਦਾਂ ਨਾ।
ਹੂੰ। ਕੜਾਹੀ ਸੀ ਪਿੱਛੇ ਤੇਲ ਦੀ?
ਪਿੱਛੇ ਪਿੱਛੇ ਤੇਲ ਦੀ ਕੜਾਹੀ ਸੀ, ਹਾਂਜੀ।
ਅੱਛਾ, ਕੀ ਕੁਝ ਬਣ ਰਿਹਾ ਸੀ ਉੱਥੇ?
ਹਾਂਜੀ ਹਾਂਜੀ, ਜਿੱਦਾਂ ਉੱਥੇ ਮੇਲਾ ਲੱਗ ਗਿਆ ਸੀ ਉੱਥੇ, ਜਿੱਦਾਂ ਇੱਥੇ ਬੇਗੋਵਾਲ ਮੇਲਾ ਲੱਗਦਾ ਨਾ ਬਾਬਾ ਪ੍ਰੇਮ ਸਿੰਘ ਦਾ, ਉੱਥੇ ਵੀ ਇੱਦਾਂ ਮੇਲਾ ਮਨਾਉਂਦੇ ਨੇ ਉਹ, ਅਤੇ ਉੱਥੇ ਸੇਵਾ ਕਰ ਰਿਹਾ ਸੀ ਅਤੇ ਉੱਥੇ ਪਿੱਛੇ ਦੇ ਪਿੱਛੇ ਡਿੱਗ ਗਿਆ ਉੱਥੇ ਉੱਥੇ ਦੀ ਸਪੋਰਟ ਹੀ ਡੈਥ ਹੋ ਗਈ ਉਹਨਾਂ ਦੀ।
ਹਾਂ ਹਾਂ
ਹਾਂਜੀ।
ਹਾਂ
ਅਤੇ ਜੀ ਮਤਲਬ ਕੋਸ਼ਿਸ਼ ਬਥੇਰੀ ਕੀਤੀ ਕਿ ਇਹਨਾਂ ਬੱਚੇ ਉੱਥੇ ਚੱਲ ਜਾਣ, ਮਤਲਬ ਮਹੀਨਾ ਡੇਢ ਮਹੀਨਾ ਉਹਨਾਂ ਦੀ ਡੈੱਡ ਬੋਡੀ ਉੱਥੇ ਰਹੀ ਹੈ, ਪਰ ਉਦੋਂ ਕਰੋਨਾ ਚੱਲਦਾ ਸੀ, ਕਰੋਨਾ ਦੇ ਕਰਕੇ ਉਹਨਾਂ ਦੀ ਫਿਰ ਗੱਲ ਨਹੀਂ ਬਣੀ ਕਿਸੇ ਬੱਚੇ ਦੀ ਵੀ ਇਹਨਾਂ ਦੀ, ਅਤੇ ਫਿਰ ਉਹਨਾਂ ਨੂੰ ਸੰਸਕਾਰ ਉੱਥੇ ਹੀ ਕਰਨਾ ਪਿਆ।
ਹਾਂ। ਅੱਛਾ। ਹੂੰ ਹੂੰ
ਉੱਥੇ ਸੰਸਕਾਰ ਕੀਤਾ, ਫਿਰ ਫੁੱਲ ਇੱਥੇ ਆਏ ਸੀ ਉਹਨਾਂ ਦੇ।
ਹੂੰ
ਅਤੇ ਉਸ ਤੋਂ ਬਾਅਦ ਫਿਰ ਬੱਚਿਆਂ ਨੂੰ ਦੇਖਭਾਲ ਮੈਂ ਹੀ ਆਪ ਹੀ ਕਰ ਰਿਹਾ ਸਾਰੀ। ਇੱਕ ਬੇਟੀ ਵੀ ਸੀ ਉਹਨਾਂ ਦੀ, ਉਹ ਵੀ ਮੈਂ ਵਿਆਹੀ ਉਹਨਾਂ ਨੂੰ।
ਹੂੰ।
ਇੱਕ ਬੇਟਾ ਹੈ ਛੋਟਾ, ਇਹਨੂੰ ਆਪਣਾ ਬੇਟਾ ਹੀ ਸਮਝਣਾ ਮੈਂ, ਕੋਈ ਭਤੀਜਾ ਨਹੀਂ ਸਮਝਦਾ। ਮੇਰਾ ਵੀ ਬੇਟਾ ਇੱਕ, ਮੇਰੀ ਬੇਟੀ ਇੱਕ ਹੈਂਡ ਹੈਂਡੀਕੈਪ ਹੈ।
ਅੱਛਾ।
ਹਾਂਜੀ, ਜੁਆਇੰਟ ਫੈਮਿਲੀ ਸਾਰੇ ਰਹਿੰਦੇ ਹਾਂ, ਇਕੱਠੇ ਰਹਿੰਦੇ ਹਾਂ। ਕੋਈ ਇਹਨਾਂ ਨੂੰ <clears throat> ਮਤਲਬ ਅਹਿਸਾਸ ਨਹੀਂ ਹੋਣ ਦਿੱਤਾ ਕਿ ਤੇਰੇ ਪਾਪਾ ਨਹੀਂ ਹੈਗੇ। ਸਾਰਾ ਕੁਛ ਮੈਂ ਕਰਨਾ ਇਹਨਾਂ ਦਾ, ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਜਦੋਂ ਜਦੋਂ ਭਾਜੀ ਹੁਣਾਂ ਨੂੰ ਅਮਰੀਕਾ ਭੇਜਿਆ ਗਿਆ ਸੀਗਾ, ਅਮਰੀਕਾ ਜਾਣਾ ਕੋਈ ਸੌਖਾ ਨਹੀਂ ਹੈਗਾ, ਬਹੁਤ ਪੈਸਾ ਲੱਗਾ ਹੋਊਗਾ।
ਸੌਖਾ ਨਹੀਂ ਹੈਗਾ ਜੀ। ਉਹਨੇ ਬਹੁਤ ਕਿਹਾ ਕਿ ਮੈਨੂੰ ਤੂੰ ਜਿੱਦਾਂ ਮਰਜ਼ੀ ਭੇਜ, ਮੈਂ ਕਰਜ਼ਾ ਚੁੱਕ ਕੇ ਭੇਜਿਆ ਜੀ ਉਹਨੂੰ, ਪੰਜਾਹ ਲੱਖ ਰੁਪਈਆ ਕਰਜ਼ਾ ਚੁੱਕ ਕੇ।
ਹੁਣ ਉਹ ਕਰਜ਼ਾ ਹੈਗਾ?
ਕਰਜ਼ਾ ਥੋੜ੍ਹਾ ਬਹੁਤਾ ਸਾਡਾ ਹੈਗਾ ਸੀ, ਉਹ ਮ ਉੱਥੋਂ ਜਿੱਦਾਂ ਕਿਸੇ ਨੇ ਮਦਦ ਮੁਦਦ ਕਰਤੀ ਸਾਡੀ, ਅਤੇ ਕਰਜ਼ਾ ਇਹਨਾਂ ਦਾ ਲੱਥ ਗਿਆ ਸਾਰਾ, ਕਰਜ਼ਾ ਲਾਤਾ ਸੀ ਉਹਨਾਂ ਨੇ।
ਉਹ ਹਜੇ ਪੱਕੇ ਵੀ ਨਹੀਂ ਹੋਏ ਸੀ?
ਨਹੀਂ, ਪੱਕੇ ਨਹੀਂ ਸੀ ਹੋਏ ਜੀ। ਉੱਦਾਂ ਉਹਨਾਂ ਨੇ ਚਿੱਠੀ ਆ ਗਈ ਸੀ, ਉਹਨਾਂ ਨੇ ਮਹੀਨੇ ਤੱਕ ਪੱਕੇ ਹੋ ਜਾਣੇ ਸੀ ਉਦੋਂ, ਅਤੇ ਉਹਨਾਂ ਦੀ ਪਹਿਲਾਂ ਹੀ ਡੈਥ ਹੋ ਗਈ ਉੱਥੇ।
ਜਦੋਂ ਉਹਨਾਂ ਦੀ ਡੈਥ ਹੋਈ, ਤੁਹਾਨੂੰ ਇੱਥੇ ਕਿਵੇਂ ਪਤਾ ਲੱਗਿਆ?
ਸਾਨੂੰ ਇੱਦਾਂ ਉੱਥੇ ਸਾਡੇ ਪਿੰਡ ਦੇ ਮੁੰਡੇ ਹੈਗੇ ਉੱਥੇ ਨਾਲ, ਅਤੇ ਉਹ ਸਾਡੇ ਨਾਲ ਦੇ ਗੁਆਂਢ ਹੈਗੇ, ਉਹਨਾਂ ਨੂੰ ਫੋਨ ਆਇਆ ਸੀ ਕਿ ਉਹਨੂੰ ਸਾਡੇ ਘਰੇ ਆਏ ਸਵੇਰੇ ਸਵੇਰੇ ਕਿ ਫੋਨ ਆਇਆ ਕੋਈ ਤੁਹਾਨੂੰ ਤੁਹਾਡੇ ਬੇਟੇ ਪਵਨ ਦਾ, ਪਵਨ ਸੀ ਉਹਦਾ ਨਾਂ। ਅਤੇ ਸਾਨੂੰ ਫੋਨ 'ਤੇ ਕੋਈ ਨਹੀਂ, ਰਾਤੀ ਫੋਨ 'ਤੇ ਗੱਲ ਹੋਈ ਸਾਡੀ ਉਹਨਾਂ ਨਾਲ ਸਾਰੀ। ਕਹਿੰਦੇ ਨੇ ਤੁਸੀਂ ਫੋਨ ਕਰੋ ਉਹਨਾਂ ਨੂੰ।
ਤੇ ਅਸੀਂ ਫੋਨ ਕੀਤਾ ਤੇ ਉਹ ਆਪਣਾ ਕੋਈ ਕਿਸੇ ਹੋਰ ਨੇ ਚੱਕਿਆ ਫੋਨ। ਉਹਨਾਂ ਸਾਨੂੰ ਦੱਸਿਆ ਕਿ ਇੱਦਾਂ ਇੱਦਾਂ ਪਵਨ ਦੀ ਡੈਥ ਹੋ ਗਈ। ਤੇ ਸਾਨੂੰ ਤਾਂ ਉਦੋਂ ਹੀ ਹੱਥਾਂ ਪੈਰਾਂ ਦੀ ਪੈ ਗਈ ਕਿ ਇਹ ਕੀ ਬਣ ਗਿਆ, ਰਾਤੀ ਤੇ ਗੱਲ ਹੋਈ ਸਾਡੀ।
ਕਿਉਂਕਿ ਪੂਰੇ ਘਰ ਦਾ ਦਾਰਮਦਾਰ ਵੀ ਉਹਨਾਂ ਦੇ ਉੱਤੇ ਹੀ ਟਿਕਿਆ ਹੋਇਆ ਸੀਗਾ ਤੇ ਜਦੋਂ ਉਹੀ ਬੰਦਾ ਚਲਿਆ ਗਿਆ।
ਉਹਨਾਂ ਦੇ ਉਹਨਾਂ ਦੇ ਹਾਂਜੀ, ਉਹਨਾਂ ਦੇ ਉੱਤੇ ਸੀ ਸਾਰਾ ਜੀ। ਉਹ ਤਾਂ ਮੈਨੂੰ ਵੀ ਨਹੀਂ ਇੰਨੀ ਟੈਨਸ਼ਨ ਲੈਣ ਦਿੰਦਾ ਹੁੰਦਾ ਕਿ ਕਹਿੰਦਾ ਕੋਈ ਗੱਲ ਨਹੀਂ, ਤੈਨੂੰ ਦੁਕਾਨ ਮੈਂ ਆਪਣੀ ਬਣਾ ਕੇ ਦਿਆਂਗਾ ਤੈਨੂੰ, ਤੂੰ ਟੈਨਸ਼ਨ ਨਾ ਲੈ। ਉਹ ਸਾਨੂੰ ਸਗੋਂ ਕਹਿੰਦਾ ਹੁੰਦਾ ਸੀ ਟੈਨਸ਼ਨ ਨਾ ਲੈ, ਤੇ ਇਹ ਨਹੀਂ ਪਤਾ ਕਿ ਉਹਨੇ ਆਪ ਹੀ ਸਾਡਾ ਸਾਥ ਕਿਹੋ ਜਿਹੀ ਮਾਰ ਮਾਰੀ ਸਾਨੂੰ।
ਪਰ ਵਕਤ ਨੇ ਕਿਹੋ ਜਿਹੀ ਮਾਰ ਮਾਰੀ।
ਉਸ ਤੋਂ ਬਾਅਦ ਬ੍ਰਦਰ ਦੀ ਡੈਥ ਹੋਈ। ਉਸ ਤੋਂ ਬਾਅਦ ਮੇਰੀ ਮਿਸਿਸ ਸੀ, ਉਹਨਾਂ ਨੂੰ ਕੈਂਸਰ ਹੋ ਗਿਆ। ਉਹਨਾਂ ਦਾ ਮੈਂ ਟ੍ਰੀਟਮੈਂਟ ਕਰਾਉਂਦਾ ਰਿਹਾ ਦੋ ਤਿੰਨ ਸਾਲ। ਪੈਸਾ ਬਹੁਤ ਜ਼ਿਆਦਾ ਲੱਗਾ ਪੈਸਾ ਸਾਡਾ।
ਤੇ ਕਰਜ਼ਾ ਪਹਿਲਾਂ ਵੀ ਸੀਗਾ।
ਕਰਜ਼ਾ ਪਹਿਲਾਂ ਵੀ ਸੀ, ਕੁਛ ਪੈਸੇ ਆਏ ਸੀ ਬਾਹਰੋਂ, ਭੇਜੇ ਹੀ ਇਕੱਠੇ ਕਰਕੇ ਉਹਨਾਂ ਨੇ ਸਾਰੇ। ਉਹ ਪੈਸਾ ਜਿਹੜਾ ਸਾਰਾ ਮੇਰੀ ਮਿਸਿਸ 'ਤੇ ਲੱਗ ਗਿਆ ਅਤੇ ਉਹਨਾਂ ਦੀ ਡੈਥ ਹੋ ਗਈ। ਉਹਨਾਂ ਨੂੰ ਆਪ- ਆਪਣਾ ਤੀਜਾ ਸਾਲ ਲੱਗਾ। ਹੇਠ ਉੱਪਰ ਹੀ ਮਤਲਬ ਸਾਡੀਆਂ ਡੈਥਾਂ ਹੋ ਗਈਆਂ ਤਿੰਨ। ਪਹਿਲਾਂ ਮਦਰ ਦੀ ਡੈਥ ਹੋ ਗਈ ਬ੍ਰਦਰ ਤੋਂ ਪਹਿਲਾਂ, ਬਾਅਦ ਬ੍ਰਦਰ ਦੀ ਹੋ ਗਈ, ਫਿਰ ਬਾਅਦ ਮਿਸਿਸ ਦੀ ਹੋ ਗਈ। ਅਤੇ ਮੇਰੀ ਬੇਟੀ ਵੀ ਜਿਹੜੀ ਉਹ ਵੀ ਹੈਂਡੀਕੈਪ ਹੀ ਹੈ। ਹੁਣ ਉਹਨਾਂ ਨੂੰ ਵੀ ਮੈਂ ਤੁਹਾਨੂੰ ਪਤਾ ਮਿਸਿਸ ਤੋਂ ਬਗੈਰ ਕੋਈ ਨਹੀਂ ਪੁੱਛਦਾ। ਸਾਰਾ ਇਹਨਾਂ ਦਾ ਵੀ ਕਰਨਾ ਪਿਆ, ਉਹਨਾਂ ਦਾ ਵੀ ਕਰਨਾ, ਸਾਂਭੀ ਇਹਨੇ ਸਾਰਿਆਂ ਦਾ।
ਬੇਟੀ ਦਾ ਬਾय ਬਰਥ ਹੀ ਹੈਂਡੀਕੈਪ ਸੀ ਜਾਂ ਕੋਈ ਹਾਦਸਾ ਹੋਇਆ?
ਨਹੀਂ, ਉਹ ਬਾਅਦ 'ਚ ਹੀ ਹੋਏ ਜਿੱਦਾਂ ਪਤਾ ਲੱਗਾ ਸਾਨੂੰ। ਬ੍ਰੇਨ ਵੀ ਪੂਰਾ ਨਹੀਂ ਹੈਗਾ ਉਹਦਾ, ਪਤਾ ਨਹੀਂ ਲੱਗਦਾ ਕਿਹ ਵੇਲੇ ਉਹਨੂੰ ਝਟਕੇ ਲੱਗ ਜਾਂਦੇ ਬ੍ਰੇਨ ਦੇ। ਮਤਲਬ ਬਾਅਦ 'ਚ ਹੀ ਪਤਾ ਲੱਗਾ ਸਾਨੂੰ ਦੋ ਕੁ ਸਾਲ ਬਾਅਦ ਹੀ, ਜਦੋਂ ਤੁਰੀ ਨਹੀਂ ਹੈਗੀ, ਝਟਕੇ ਵਗੈਰਾ ਲੱਗਣ ਲੱਗ ਪਏ ਨੇ।
ਐਵੇਂ ਨਹੀਂ ਗੁਰਬਾਣੀ ਦੇ ਵਿੱਚ ਕਿਹਾ ਅਹ ਨਾਨਕ ਦੁਖੀਆ ਸਭ ਸੰਸਾਰ। ਸੋ ਕਿਸੇ ਦੇ ਵੀ ਜਦੋਂ ਦਿਲ ਦੀ ਗੱਲ ਖੋਲਣ ਦੀ ਗੱਲ ਕਰੋ ਤੇ ਅੰਦਰੋਂ ਇੰਨਾ ਦੁੱਖ ਨਿਕਲ ਕੇ ਸਾਹਮਣੇ ਆਉਂਦਾ ਹੈ ਕਿ ਫਿਰ ਕਹਿੰਦੇ ਪ੍ਰਮਾਤਮਾ ਕਿੱਥੇ ਬੈਠਾ।
ਹਾਂਜੀ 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 ਹਾਂਜੀ
ਸੋ ਬਿਪਤਾ ਤੇ ਬਿਪਤਾ ਇਸ ਪਰਿਵਾਰ ਦੇ ਉੱਤੇ ਲਗਾਤਾਰ ਜਿਹੜੀ ਬਣਦੀ ਜਾ ਰਹੀ ਹੈ, ਕਿਸੇ ਪਾਸਿਓਂ ਵੀ ਜਿਹੜਾ ਕੋਈ ਰਾਹ ਨਹੀਂ ਬਣ ਰਿਹਾ।
ਲਗਾਤਾਰ ਹੀ ਹੈ ਜੀ। ਹਾਂਜੀ ਹਾਂਜੀ ਰਾਹ ਨਹੀਂ ਮਾਰਿਆ। ਮੈਨੂੰ ਵੀ ਪਿੱਛੇ ਜਿਹਾ ਸਾਲ ਕੁ ਹੋਇਆ, ਮੈਨੂੰ ਵੀ ਅਟੈਕ ਹੋ ਗਿਆ। ਮੇਰੇ ਵੀ ਆਪਣੇ ਸਟੰਟ ਪਿਆ ਹਨ ਤੇ ਮੈਨੂੰ ਬਾਅਦ 'ਚ ਹੁਣ ਫੇਰ ਮੈਂ ਟੈਸਟ ਕਰਵਾਇਆ ਤੇ ਮੈਨੂੰ ਫੇਰ ਡਾਕਟਰ ਨੇ ਕਹਿ ਦਿੱਤਾ ਕਿ ਤੁਹਾਡੇ ਇੱਕ ਸਟੰਟ ਹੋਰ ਪੈਣਾ। ਮੈਂ ਕਿਹਾ ਸਾਡੇ ਕੋਲ ਕਸਰ ਰਹਿ ਨਾ ਜਾਵੇ। ਪੰਜ ਛੇ ਸਾਲ ਹੋ ਚੱਲੇ ਨੇ, ਬਸ ਇਦਾਂ ਹੀ ਚੱਲਦਾ ਪਿਆ ਕੰਮ।
ਇਸ ਇਹ ਜਿਹੜੀ ਦੁਕਾਨ ਹੈ ਤੁਹਾਡੀ ਹੈ?
ਹਾਂਜੀ, ਇਹ ਦੁਕਾਨ ਮੇਰੀ ਹੈ, ਪਤਾ ਕਿਰਾਏ ਤੇ ਆ ਦੁਕਾਨ ਇਹ।
ਕਿੰਨਾ ਕੁ ਕਿਰਾਇਆ ਜਾਂਦਾ ਹੋਣਾ ਮਹੀਨੇ ਦਾ?
ਕਿਰਾਇਆ ਅੱਠ ਹਜ਼ਾਰ ਰੁਪਏ ਕਿਰਾਇਆ ਮਹੀਨੇ ਦਾ ਇੱਥੇ ਦਾ ਜੀ।
ਤੇ ਇੰਨਾ ਸਮਾਨ ਵਿਕ ਜਾਂਦਾ, ਕਿਰਾਇਆ ਨਿਕਲਦਾ?
ਬਸ ਇੱਦਾਂ ਹੀ ਟਾਈਮ ਪਾਸ ਕਰਨੇ, ਮੈਂ ਕਰਨਾ ਕੀ ਹੁਣ। ਕਿਸੇ ਵੇਲੇ ਗਾਹਕ ਆ ਜਾਂਦਾ, ਕਿਸੇ ਵੇਲੇ।
ਬਸ ਇਹੀ ਰੋਜ਼ਗਾਰ ਦਾ ਸਾਧਨ ਹੈ ਇਸ ਵੇਲੇ ਜਿਹਦੇ ਚੋਂ ਅੱਠ ਹਜ਼ਾਰ ਕਿਰਾਇਆ ਚਲਿਆ ਜਾਂਦਾ।
ਬਸ ਇਹੋ ਹੀ ਹੈ, ਇਸ ਇਹੋ ਹੀ ਹੈ। ਹਾਂਜੀ, ਕਿਰਾਇਆ ਚਲਾ ਜਾਂਦਾ ਜਾਂ ਮੇਰਾ ਥੋੜ੍ਹਾ ਕੰਮ ਫੋ ਫੋਟੋਗ੍ਰਾਫਰੀ ਦਾ ਵੀ ਕੰਮ ਹੈਗਾ। ਹਾਂਜੀ, ਉਹਦੇ ਨਾਲ ਥੋੜ੍ਹਾ ਬਹੁਤਾ ਗੁਜ਼ਾਰਾ ਹੁੰਦਾ। ਉਹ ਦੁਕਾਨ 'ਤੇ ਤਾਂ ਕੋਈ ਗੁਜ਼ਾਰਾ ਨਹੀਂ ਹੈਗਾ। ਦੁਕਾਨ 'ਤੇ ਬਸ ਕਿਰਾਇਆ ਹੀ ਕੱਢਣੇ ਮਸਾਂ। ਪਰ ਹੁਣ ਮਜਬੂਰੀ ਹੈ ਕਿ ਹੁਣ ਬੈਠੇ ਹਾਂ ਇੰਨੇ ਸਾਲਾਂ ਦੇ ਤੇ ਬਹਿਣਾ ਪੈਣਾ ਦੁਕਾਨ 'ਤੇ।
ਇਸ ਕਰਕੇ ਇਹ ਭਤੀਜਾ ਮੇਰਾ ਵੀ ਨਾਲ ਮੇਰੇ ਸਾਥ ਦਿੰਦਾ, ਇਹਨੂੰ ਦੁਕਾਨ ਦਾ ਸ਼ੌਂਕ ਹੈਗਾ, ਦੁਕਾਨ 'ਤੇ ਬਹਿਣ ਦਾ, ਤੇ ਮੇਰੇ ਨਾਲ ਹੀ ਬਹਿੰਦਾ ਹਰ ਟਾਈਮ। ਸਕੂਲ ਵੀ ਜਾਂਦਾ।
ਕਹਿੰਦੇ ਹੁੰਦੇ ਅ, ਭਰਾ ਅੱਜ ਦੇ ਸਮੇਂ ਦੇ ਵਿੱਚ ਨਾ ਕੋਈ ਭੈਣ ਭਰਾ ਕਿਸੇ ਨੂੰ ਨਹੀਂ ਦੇਖਦਾ।
ਹਾਂਜੀ ਹਾਂਜੀ
ਪਹਿਲਾਂ ਤਾਂ ਤੁਹਾਡੇ ਭਰਾ ਨੇ ਤੁਹਾਨੂੰ ਹੌਸਲਾ ਦਿੱਤਾ ਸੀ, ਫਿਰ ਉਹ ਅਮਰੀਕਾ ਗਏ ਕਿ ਮੈਂ ਆਪਣਾ ਘਰ ਪਰਿਵਾਰ ਸੰਭਾਲੂੰਗਾ।
ਹਾਂਜੀ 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 ਹਾਂਜੀ
ਉਹ ਚਲੋ ਕੁਦਰਤ ਦੀ ਮਾਰ ਮੈਂ ਕਹੂੰਗੀ, ਹੈ ਨਾ, ਪਰ ਤੁਹਾਡੇ ਵੀ ਬੜੇ ਹੌਸਲੇ ਵਾਲੀ ਗੱਲ ਹੈ ਕਿ ਤੁਸੀਂ ਉਹਨਾਂ ਦੇ ਵੀ ਪਰਿਵਾਰ ਨੂੰ ਸੰਭਾਲਦੇ ਪਏ ਹੋ ਤੇ ਆਪਣੇ ਨੂੰ ਵੀ ਸੰਭਾਲਦੇ ਹੋ।
ਹਾਂਜੀ ਕੁਦਰਤ ਦੀ ਮਾਰ ਜੀ ਬਹੁਤ ਜ਼ਿਆਦਾ। ਹਾਂਜੀ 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 ਹਾਂਜੀ
ਨਹੀਂ ਤੇ ਕੋਈ ਕਿਸੇ ਦਾ ਅੱਜ ਦੇ ਸਮੇਂ 'ਚ ਨਹੀਂ ਕਰਦਾ, ਸਭ ਨੂੰ ਆਪਣੀ ਪਈ।
ਬਸ ਹਾਂਜੀ, ਇਸੇ ਕਰਕੇ ਹਾਂਜੀ ਇਹ ਤਾਂ ਕਹਿੰਦੇ ਮਾਲਕ ਬਸ ਇਦਾਂ ਹੀ ਪਿਆਰ ਬਣਾਈ ਰੱਖੇ ਇਹਨਾਂ ਨਿਆਣਿਆਂ ਨਾਲ, ਤੇ ਜਿੰਨੇ ਜੋਗੇ ਹੈਗੇ ਉਨੇ ਜੋਗੇ, ਜਿੰਨ ਚਿਰ ਜਾਨ ਹੈਗੀ ਉਨ ਚਿਰ ਕਰਨੇ ਪਏ ਆ।
ਬਹੁਤ ਬਹੁਤ ਧੰਨਵਾਦ ਗੱਲ ਕਰਨ ਦੇ ਲਈ।
Thank you, thank you sir.
ਸੋ ਇਹ ਹੈ ਭੁਵਨ ਦੀ, ਬਾਰਾਂ ਤੇਰਾਂ ਸਾਲ ਦੇ ਬੱਚੇ ਭੁਵਨ ਦੀ ਜ਼ਿੰਦਗੀ ਦੀ ਕਹਾਣੀ, ਅ, ਜਿਹਦੇ ਵਿੱਚ ਇਹ ਪਤਾ ਲੱਗਦਾ ਹੈ ਕਿ ਪਰਿਵਾਰ ਦੇ ਉੱਤੇ ਪਈ ਕੁਦਰਤ ਦੀ ਮਾਰ ਜਿਹੜੀ ਹੈ ਉਹ ਕਿੰਨੀ ਭਿਅੰਕਰ ਸੀ ਕਿ ਬੱਚੇ ਦੇ ਅੰਦਰ ਵੀ ਉਸਨੇ ਇੱਕ ਨਵਾਂ ਹੌਸਲਾ ਜਗਾਇਆ। ਅ, ਬੱਚਾ ਆਪਣੇ ਤਾਏ ਦੇ ਨਾਲ ਹੁਣ ਖੜਾ ਹੋ ਕੇ ਅੱਗੇ ਮੁਸ਼ਕਲਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਿਹਾ। ਸੋ ਸਾਨੂੰ ਸਾਰਿਆਂ ਨੂੰ ਇਸ ਪਰਿਵਾਰ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਮਦਦ ਵੀ ਕਰਨੀ ਚਾਹੀਦੀ ਹੈ, ਤਾਂ ਕਿ ਜਿਹੜੀਆਂ ਘਰ ਦੇ ਵਿੱਚ ਪਈਆਂ ਤੰਗੀਆਂ ਤੁਰਸ਼ੀਆਂ ਨੇ ਤੇ ਮੁਸ਼ਕਲਾਂ ਨੇ, ਉਹਨਾਂ ਦਾ ਸ਼ਾਇਦ ਕੋਈ ਹੱਲ ਹੋ ਸਕੇ। ਹਾਲਾਂਕਿ ਕੋਈ ਕਿਸੇ ਦਾ ਪੂਰੀ ਤਰ੍ਹਾਂ ਹੱਲ ਤਾਂ ਨਹੀਂ ਕਰ ਸਕਦਾ, ਪਰ ਹਾਂ ਜਿੰਨਾ ਵੀ ਹੋ ਸਕੇ ਉਨਾ ਵੀ ਕਿਸੇ ਦੇ ਲਈ ਬਹੁਤ ਹੁੰਦਾ। ਕਹਿੰਦੇ ਹੁੰਦੇ ਨੇ ਡੁੱਬਦੇ ਨੂੰ ਸਿਰਫ ਤਿਣਕੇ ਦਾ ਸਹਾਰਾ ਹੁੰਦਾ। ਸੋ ਤਿਣਕਾ ਜਿਹੜਾ ਹੈ ਉਹ ਤੁਹਾਡਾ ਇੱਕ ਇੱਕ ਤਿਣਕਾ ਵੀ ਇਹਨਾਂ ਦੀ ਕਾਫੀ ਮਦਦ ਕਰ ਸਕਦਾ ਹੈ। ਸੋ R P D ਚੌਵੀ ਤੇ ਵੇਖ ਰਹੇ ਸੀ ਤੁਸੀਂ ਅ, ਪਿੰਡ ਭੁਲੱਥ ਤੋਂ, ਭੋਗਪੁਰ ਅੱਡੇ ਤੋਂ ਖੜੇ ਇਸ ਰੱਖੜੀਆਂ ਵੇਚਦੇ ਤੇਰਾਂ ਸਾਲਾਂ ਭੁਵਨ ਦੀ ਕਹਾਣੀ। ਮੈਂ ਸ਼ੀਤਲ ਠਾਕੁਰ, ਕੈਮਰਾਮੈਨ ਸੁਰਿੰਦਰ ਦੇ ਨਾਲ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।